ਅਸਲਾਮੁ ਅਲੈਕੁਮ, ਨਵੀਂ ਵੀਡੀਓ 'ਚ welcome.
ਹਾਂਜੀ।
ਸੈਲਾਬ ਦੇ ਹਵਾਲੇ ਨਾਲ ਅ, ਬਹੁਤ ਸਾਰੀਆਂ ਅਪਡੇਟਸ ਆ ਰਹੀਆਂ ਨੇ ਸਾਡੇ ਕੋਲ। ਪੰਜਾਬੀ ਕਲਾਕਾਰ ਅ, ਦਿਲੀ ਤੌਰ ਤੇ ਉੱਥੇ ਕੰਮ ਕਰਦੇ ਪਏ ਨੇ ਔਰ ਉਹ ਆਪਣੇ ਮਾਲ ਨਾਲ, ਆਪਣੀ ਜਾਨ ਨਾਲ ਸੈਲਾਬ ਵਾਲੇ ਇਲਾਕਿਆਂ 'ਚ ਗਏ ਨੇ ਔਰ ਦੂਰ ਦਰਾਜ਼ ਇਲਾਕਿਆਂ 'ਚ ਜਾ ਕੇ ਲੋਕਾਂ ਦੀ ਮਦਦ ਕਰਦੇ ਪਏ ਨੇ।
ਹਾਂਜੀ। ਹਾਂਜੀ।
ਇਸ ਹਵਾਲੇ ਨਾਲ ਜਿਹੜੇ ਅੱਜ ਕੱਲ ਮੀਡੀਆ 'ਚ ਹੌਟ ਟੌਪਿਕ ਬਣੇ ਪਏ ਨੇ, ਉਹਨਾਂ 'ਚੋਂ ਮਨਕੀਰਤ ਔਲਖ, ਅ, ਉਸ ਤੋਂ ਬਾਅਦ ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ, ਅ, ਕਰਨ ਔਜਲਾ, ਐਮੀ ਵਿਰਕ, ਇਹ ਸਾਰੇ ਜਿਹੜੇ ਨੇ ਇਹਨਾਂ ਨੇ ਬੜਾ ਬਿਹਤਰੀਨ ਕੰਮ ਕੀਤਾ ਹੈ।
ਹਮ। ਗਿੱਪੀ, ਐਮੀ ਵਿਰਕ ਨੇ। ਹਮ।
ਅ, ਆਪਣੇ ਪੈਸੇ ਵੀ ਅ, ਲਾਏ ਨੇ ਤੇ ਔਰ ਉਹ ਇਹ ਨਹੀਂ ਸਮਝਦੇ ਕਿ ਯਾਰ ਅਸੀਂ ਪੈਸੇ ਆਪਣੇ ਕੋਲ ਲਾ ਰਹੇ ਹਾਂ।
ਹਾਂਜੀ।
ਉਹ ਕਹਿੰਦੇ ਅਸੀਂ ਸੇਵਾ ਕਰ ਰਹੇ ਹਾਂ, ਇਹ ਸਾਨੂੰ ਮਿਲਿਆ ਹੈ ਤੇ ਉਵੇਂ ਹੀ ਅਸੀਂ ਮਤਲਬ ਅੱਗੇ ਲਾ ਰਹੇ ਹਾਂ ਔਰ ਬੜਾ ਬਿਹਤਰੀਨ ਕੰਮ ਕਰ ਰਹੇ ਨੇ, ਆਪਣੇ ਲੋਕਾਂ ਦੀ ਮਦਦ ਕਰਦੇ ਪਏ ਨੇ।
ਸੇਵਾ ਕਰ ਰਹੇ। ਅੱਛਾ ਬਸ ਕੋਈ ਵੀ ਪਿੱਛੇ ਨਹੀਂ ਰਿਹਾ। ਆਪਾਂ ਵੇਖਿਆ ਨਹੀਂ, ਹਰਿਆਣੇ ਚੋਂ ਵੀ ਲੋਕ ਆਏ ਨੇ, ਫਿਰ ਉਹਨਾਂ ਨੇ ਅਹ, ਮਤਲਬ ਸੇਵਾ ਭੇਜੀ ਆ।
ਹਾਂ,
ਲੋ- ਜਿਹਦੇ ਕੋਲ ਜੋ ਵੀ ਸਰਿਆ ਬਲਿਆ ਨਾ, ਉਹਨੇ ਉਹ ਭੇਜਿਆ ਵਾ।
ਬਿਲਕੁਲ।
ਕਿਸੇ ਨੇ ਕਣਕ ਭੇਜੀ, ਕਿਸੇ ਨੇ ਕੱਪੜੇ ਭੇਜੇ।
ਅੱਛਾ, ਬਿਲਕੁਲ ਬਿਲਕੁਲ। ਔਰ ਅੱਛਾ, ਅਸੀਂ ਵੇਖਣੇ ਪਏ ਹਾਂ, ਇੱਥੇ ਆਪਣੇ ਲਹਿੰਦੇ ਪੰਜਾਬ 'ਚ ਨਾ ਉਸ ਤਰ੍ਹਾਂ ਕੰਮ ਨਹੀਂ ਹੋਇਆ।
ਹਾਂਜੀ।
ਅ, ਅਸੀਂ ਬੜੇ ਮੁਤਾਸਰ ਹੋਏ ਆ ਵੀਡੀਓਜ਼ ਵੇਖ ਕੇ, ਚੜ੍ਹਦੇ ਪੰਜਾਬ ਵਾਲਿਆਂ ਨੇ ਜਿਵੇਂ ਸੇਵਾ ਕੀਤੀ ਹੈ ਨਾ, ਔਰ ਬੜੇ ਹਕੀਕੀ ਤੌਰ ਤੇ ਅਸੀਂ ਇੰਪ੍ਰੈਸ ਹੋਏ ਆ ਕਿ ਯਾਰ ਇੰਨਾ ਕੰਮ ਕਰ ਰਹੇ ਨੇ ਔਰ ਇੰਨੀ ਮਦਦ ਕਰ ਰਹੇ, ਇਹ ਵੱਧ ਚੜ੍ਹ ਕੇ ਇੱਕ ਦੂਜੇ ਦੀ ਮਦਦ ਕਰਦੇ ਪਏ ਨੇ।
ਇੰਪ੍ਰੈਸ ਇੰਪ੍ਰੈਸ ਹੋ ਗਏ। ਹਾਂ। ਬਿਲਕੁਲ।
ਹਾਲਾਂਕਿ ਅ, ਅਸੀਂ ਆਪਣੇ ਜ਼ਾਤੀ ਤੌਰ ਤੇ ਸਮਝਦੇ ਸਾਂ ਇੱਥੇ ਜਿਵੇਂ ਅ, ਮਜ਼ਹਬੀ ਜਮਾਤਾਂ ਕੰਮ ਕਰਦੀਆਂ ਨੇ ਕੁਛ ਪਾਕਿਸਤਾਨ ਵਿੱਚ ਔਰ ਅੱਛਾ ਕੰਮ ਕਰਦੀਆਂ ਨੇ, ਬੜਾ ਬਿਹਤਰੀਨ, ਉਹਨਾਂ ਤੋਂ ਇਲਾਵਾ ਕੋਈ ਬੰਦਾ ਨਹੀਂ ਕੰਮ ਕਰ ਰਿਹਾ ਫੀਲਡ ਵਿੱਚ ਜਾ ਕੇ ਕਿ ਫੀਲਡ ਵਿੱਚ ਜਾਈਏ, ਜਾ ਕੇ ਅਸੀਂ ਕੰਮ ਕਰੀਏ।
ਹਮ।
ਲੇਕਿਨ ਇੱਥੇ ਹਰ ਬੰਦਾ ਜਿਹੜਾ ਹੈ ਜਾ ਰਿਹਾ ਵੇ, ਇੱਕ ਦੂਜੇ ਦੀ ਹੈਲਪ ਕਰਦਾ ਪਿਆ ਹੈ। ਕੁਝ ਇਸ਼ੂਜ਼ ਆ ਰਹੇ ਨੇ। ਅੱਛਾ, ਉਹ ਹੁਣ ਪਤਾ ਨਹੀਂ ਕੀ ਰੀਜ਼ਨ ਹੈ, ਕੁਝ ਵੀਡੀਓਜ਼ ਤੇ ਸਾਨੂੰ ਪਤਾ ਚੱਲਿਆ ਕਿ ਬਈ ਜਿਹੜਾ ਰਾਸ਼ਨ ਜਾ ਰਿਹਾ ਹੈ ਟਰੱਕਾਂ ਦੇ ਵਿੱਚ, ਉਹ ਕੁਝ ਘਰਾਂ ਨੇ ਨਾ ਉਹ ਬਹੁਤ ਜ਼ਿਆਦਾ ਹੀ ਸਟਾਕ ਕਰ ਲਿਆ, ਸਟੋਰ ਕਰ ਲਿਆ ਤੇ ਲੇ- ਉਹਨਾਂ ਨੇ ਦੂਸਰਿਆਂ ਦਾ ਹੱਕ ਮਾਰਿਆ ਹੈ, ਉਹਨਾਂ ਨੇ ਗਲਤ ਕੀਤਾ ਹੈ।
ਹਮ। ਬਹੁਤ ਜ਼ਿਆਦਾ ਸਟੋਰ ਕਰ ਲਿਆ, ਹਾਂ। ਗਲਤ ਗੱਲ, ਹਾਂ।
ਹਾਲਾਂਕਿ ਜਿਨ੍ਹਾਂ ਲੋਕਾਂ ਨੇ ਭੇਜਿਆ ਹੈ, ਜਿਹੜੇ ਸੇਵਾ ਕਰ ਰਹੇ ਨੇ, ਉਹਨਾਂ ਦਾ ਤੇ ਮਕਸਦ ਸੀ ਕਿ ਹਰ ਬੰਦੇ ਤੱਕ ਚੀਜ਼ ਪਹੁੰਚੇ, ਹਰ ਬੰਦੇ ਨੂੰ ਮਤਲਬ ਮੁਸ਼ਕਿਲ ਚੋਂ ਕੱਢਿਆ ਜਾਵੇ।
ਬਿਲਕੁਲ।
ਲੇਕਿਨ ਕੁਝ ਲੋਕਾਂ ਨੇ ਆਹ ਚੀਜ਼ ਕਰਕੇ ਨਾ ਤੇ ਉਹ ਕੰਮ ਖਰਾਬ ਕੀਤਾ ਹੈ ਔਰ ਇਸ ਤਰ੍ਹਾਂ ਦੀਆਂ ਕੁਝ ਵੀਡੀਓ ਸਾਹਮਣੇ ਆਈਆਂ ਨੇ।
ਹਮ।
ਬਹਰਹਾਲ ਅ, ਅੱਛੇ ਬੁਰੇ ਲੋਕ ਹਰ ਮੁਆਸ਼ਰੇ 'ਚ ਹੁੰਦੇ ਨੇ, ਲੇਕਿਨ ਐਸੇ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੇ ਐਵੇਂ ਕੀਤਾ ਹੈ।
ਹਮ।
ਔਰ ਬਾਕੀ ਇਹ ਵੇ ਕਿ ਮੁਸਲਮਾਨਾਂ ਦੇ ਹਵਾਲੇ ਨਾਲ ਇੱਕ ਵੀਡੀਓ ਸੀ ਕਿ ਮੁਸਲਮਾਨਾਂ ਨੇ ਕੀ ਹੈਲਪ ਕੀਤੀ ਹੈ, ਅ, ਕੀ ਅ, ਸੈਲਾਬ ਵਾਲੇ ਦਿਨਾਂ ਵਿੱਚ ਜਾ ਕੇ ਆਪਣੇ ਅ, ਸਿੱਖ ਭਰਾਵਾਂ ਵਾਸਤੇ ਤੇ ਉਹਨਾਂ ਪੰਜਾਬੀਆਂ ਵਾਸਤੇ ਜਿਹੜੇ ਡੁੱਬੇ ਪਏ ਨੇ ਪਾਣੀ ਵਿੱਚ ਕੀ ਮਦਦ ਕੀਤੀ ਹੈ।
ਬਿਲਕੁਲ। ਹਾਂਜੀ।
ਐਸ ਐਮ ਟੀ ਵੀ ਦੀ ਵੀਡੀਓ ਹੈ, ਉਹ ਆਪਾਂ ਚੱਲ ਕੇ ਵੇਖਦੇ ਹਾਂ ਪਹਿਲਾਂ।
ਹਾਂਜੀ।
आपके परिवार वालों ने, आपकी औरतों ने भी साथ दिया इसमें?
जी, उनका ही ज़्यादा सहयोग है। औरतों ने अपने बालों की कुंडली, सोने चांदी के गोल्ड, जो जितनी भी चीज़ें पहनती हैं वो सब दान कर दिए हैं। यहाँ तो ज़रूरत की जो चीज़ें हैं वो भी दान कर दिए हैं। किसी ने पैसे देकर, किसी ने सोना देकर, किसी ने अपने घर की गुदड़ी देकर, दरी देकर, जो जिससे बन पड़ा उसे सब दान कर दिया। ऐसा नहीं कि मदद के लिए अमीर होना ज़रूरी है, बल्कि दिल का अमीर होना ज़रूरी है।
वाह, बहुत अच्छी बात है।
ਸਹੀ ਗੱਲ।
और यहाँ जैसे मुसीबत है पंजाब के इलाके में, जितने गांव बाढ़ में बह गए, डंगर तबाह हो गए, घर बेघर हो गए, जब तक यहाँ ज़रूरत पड़ती रहेगी तब तक मेवात से मदद आती रहेगी।
ਮੇਵਾਤ।
तो आपको क्यों लगा कि जाना चाहिए, पंजाब में सेवा करनी चाहिए?
क्योंकि सिख भाई हमारे हर मौके पर देश के दूसरे अन्य संस्था के लोगों के साथ में साथ देते हैं, हमारा भी साथ देते हैं, तो हमारा फर्ज बनता है कि हमारा बिरादर वतन है, उन पर मुसीबत है, हमारी मुसीबत है।
ਮੈਨੂੰ ਲੱਗਦਾ ਹਰਿਆਣੇ ਤੋਂ ਗਏ ਨੇ, ਮੇਵਾਤ ਹਰਿਆਣੇ ਦਾ ਨਾ।
ये जो एकता है, ये जो हिंदू, सिख, मुस्लिम सब एक साथ इस मुल्क में रहते हैं, खूबसूरती है इस बात की।
अल्लामा इकबाल कहते हैं मजहब नहीं सिखाता आपस में बैर रखना, हिंदू मुस्लिम सिख ईसाई आपस में सब भाई भाई।
ਬਿਲਕੁਲ।
ਬਿਲਕੁਲ।
ये पानी देख के, तस्वीरें देख के क्या मन में क्या बुरा लगा?
पानी देखकर दिल के अंदर दुख है और इस दुख की घड़ी में हम ये कहना चाहते हैं, ईश्वर से प्रार्थना करते हैं, अल्लाह से दुआ करते हैं, जितना जल्द हो सके आपदा हटे, लोग सामान्य हालत पाएँ, अपने रोजगार पाएँ, अपनी खेती बाड़ी पाएँ और अपने जीवन को सही तरीके से सह सकें और जी सकें।
बच्चों में ज़्यादा जज्बा है, हमारे छोटे छोटे बच्चे में ना, वो आप सामान लेकर आते हैं, जो हमारी औरतें हैं उन्हें सब मतलब ये लग रहा है भाई पंजाब जाओ, उन भाइयों पे मुसीबत है, पंजाब जाओ।
ਮੁਸਲਮਾਨਾਂ ਨੇ ਕਿਵੇਂ ਪਿੱਛੇ ਰਹਿਣਾ ਸੀ?
वहां पे भी सरदार भाई रहते हैं आपके साथ?
सरदार भाई रहते हैं सीसन गांव, उसमें सरदार भाई रहते हैं, हमारे साथ मजदूरी करते हैं, अच्छा प्यार मोहब्बत है, खूब साथ देते हैं।
जो हम लोग टीवी पे देखते हैं कि मेवात में हिंदू मुस्लिम की इतनी लड़ाई है, सच्ची है या सिर्फ टीवी पे है?
वो सिर्फ नेशनल टीवी पे है, ज़मीनी हकीकत उसकी कुछ नहीं है।
ਨੈਸ਼ਨਲ ਟੀਵੀ 'ਤੇ ਕਹਿੰਦਾ।
ਸਾਡੇ ਮੁਲਕ ਦੀ ਖੂਬਸੂਰਤੀ ਹੈ ਕਿ ਹਰ ਧਰਮ ਇੱਕ ਦੂਜੇ ਦੇ ਖਾਤਰ ਖੜਾ ਹੈ। ਨਫ਼ਰਤਾਂ ਨੂੰ ਪਾਸੇ ਛੱਡ ਦਈਏ ਤੇ ਸਿਆਸਤਾਂ ਨੂੰ ਮਨਫੀ ਕਰ ਦਈਏ ਤਾਂ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਦੂਜੇ ਲਈ ਬਾਂਹ ਬੇਲੀ ਬਣ ਕੇ ਖੜ ਜਾਂਦੇ ਆ। ਪੰਜਾਬ ਦੀ ਹੜ੍ਹਾਂ ਦੀ ਦਾਸਤਾਨ 'ਚ ਸ਼ੁਰੂਆਤੀ ਦਿਨਾਂ 'ਚ ਜਦੋਂ ਅਸੀਂ ਇਹ ਗੱਲ ਕਹੀ ਕਿ ਕੋਈ ਨਹੀਂ ਖੜਾ, ਤਾਂ ਉਹ ਸਰਕਾਰਾਂ ਦੀ ਗੱਲ ਹੁੰਦੀ ਹੈ। ਆਮ ਬੰਦਾ, ਆਮ ਲੋਕ ਇੱਕ ਦੂਜੇ ਦੇ ਨਾਲ ਖੜਦੇ ਆਏ ਆ ਤੇ
ਬਿਲਕੁਲ ਸਹੀ ਗੱਲ।
ਬਿਲਕੁਲ।
ਖੜਦੇ ਰਹਿਣਗੇ। ਹਰਿਆਣੇ ਦੇ ਵਿੱਚ ਮੇਵਾਤ ਦਾ ਇਲਾਕਾ ਹੈ। ਮੇਵਾਤ ਦੇ ਇਲਾਕੇ ਦੇ ਵਿੱਚ ਮੁਸਲਿਮ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਵਸਦਾ ਹੈ, ਬਹੁਤ ਪਿਆਰ ਮੁਹੱਬਤ ਨਾਲ ਵਸਦਾ ਹੈ। ਜ਼ਮੀਨਾਂ ਖੁੱਲੀਆਂ ਨੇ ਇੱਥੇ ਇਹਨਾਂ ਕੋਲੇ, ਹਾਲਾਂਕਿ ਪਾਣੀ ਦੀ ਕਮੀ ਹੈ ਇਸ ਇਲਾਕੇ 'ਚ। ਜੇ ਪਾਣੀ ਪਹੁੰਚ ਜਾਂਦਾ ਹੈ ਤਾਂ ਬਹੁਤ ਖੁਸ਼ਹਾਲੀ ਆ ਜੂਗੀ। ਗੁੜਗਾਉਂ ਤੋਂ ਜਦੋਂ ਸੋਨਾ ਰੋਡ ਤੋਂ ਅੱਗੇ ਨਿਕਲਦੇ ਹੋ ਤਾਂ ਫਿਰ ਮੇਵਾਤ ਵਾਲੇ ਪਾਸੇ ਜਾਂਦੇ ਹੋ ਤਾਂ ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਜ਼ਮੀਨ ਬਹੁਤ ਸੋਹਣੀ ਹੈ, ਲੋਕ ਬਹੁਤ ਕਮਾਲ ਦੇ ਨੇ, ਪਰ ਇਹਨਾਂ ਦੇ ਆਪਣੇ ਇਸ਼ੂਜ਼ ਨੇ। ਭਾਵੇਂ ਕਿ ਐਸ ਵਾਈ ਐਲ ਦਾ ਰੌਲਾ ਜਿਹੜਾ ਕਿ ਕਹਿੰਦੇ ਆ ਕਿ ਮੇਵਾਤ ਨੂੰ ਪਾਣੀ ਦੇਣਾ, ਉਹ ਪੰਜਾਬ ਤੋਂ ਲੈ ਕੇ ਦੇਣਾ ਹੈ, ਅਸੀਂ ਕਹਿੰਦੇ ਅਸੀਂ ਪਾਣੀ ਦੇਣਾ ਨਹੀਂ ਹੈ। ਹੁਣ ਜਦੋਂ ਪਾਣੀਆਂ ਦੇ ਹੜ੍ਹ ਆਏ ਆ ਤੇ ਮੁਹੱਬਤਾਂ ਦੇ ਵੀ ਹੜ੍ਹ ਆ ਗਏ, ਪਿਆਰ ਦਾ ਵੀ ਹੜ੍ਹ ਆ ਗਿਆ। ਇੱਕ ਵੀਡੀਓ ਇੱਕ ਨਿਊਜ਼ ਚੈਨਲ ਤੇ ਤੁਸੀਂ ਦੇਖੀ ਹੋਣੀ ਹੈ ਜਿੱਥੇ ਮੁਸਲਿਮ ਵੀਰ ਕਹਿ ਰਹੇ ਆ ਕਿ ਸਾਡੀਆਂ ਔਰਤਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਤੱਕ ਲਾਹ ਕੇ ਦੇਤੀਆਂ ਕਿ ਜਾਓ, ਪੰਜਾਬ ਦੇ ਵਿੱਚ ਹੜ੍ਹ ਆਏ ਹੈ ਔਰ ਸਾਡੇ ਸਿੱਖ ਭਰਾ, ਹਿੰਦੂ ਭਰਾ ਜਿਹੜੇ ਨੇ ਉਹ ਡੁੱਬ ਰਹੇ ਆ, ਉਹਨਾਂ ਨੂੰ ਬਚਾਈਏ। ਐਵੇਂ ਹੀ ਇਹ ਸਾਰੇ ਵੀਰ ਜਿਹੜੇ ਮੇਰੇ ਨਾਲ ਖੱਬੇ ਸੱਜੇ ਬੈਠੇ ਹੈ, ਇਹ ਮੇਵਾਤ ਤੋਂ ਆਏ ਹੈ, ਹਰਿਆਣੇ ਤੋਂ ਆਏ ਹੈ, ਮੁਸਲਿਮ ਭਰਾ ਨੇ। ਔਰ ਇਸਲਾਮ ਨੂੰ ਮੰਨਣ ਵਾਲੇ ਲੋਕ ਮੁਹੱਬਤ ਦੇ ਮਸੀਹੇ ਹੁੰਦੇ ਆ। ਇਸਲਾਮ ਪਿਆਰ ਸਿਖਾਉਂਦਾ ਹੈ, ਇਸਲਾਮ ਮੁਹੱਬਤ ਸਿਖਾਉਂਦਾ ਹੈ। ਤਾਂ ਗੱਲਬਾਤ ਕਰਦੇ ਹਾਂ, ਮੁਫਤੀ ਸਾਹਿਬ ਸਾਡੇ ਨਾਲ ਨੇ। ਮੁਸਲਿਮ ਮੁਫਤੀ ਸਾਹਿਬ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਲਾਮ ਵਾਲੇਕੁਮ।
ਜੀ।
ਕੀ ਹਾਲ ਹੈ ਤੁਹਾਡਾ?
अच्छा है, अल्हम्दुलिल्लाह, बहुत ठीक है।
ਠੀਕ ਹੋ ਤੁਸੀਂ?
जी जी।
ਤਾਂ ਇਸਲਾਮ 'ਚ ਸੇਵਾ ਦਾ ਭਾਵ ਕੀ ਹੈ? ਜਿਵੇਂ ਅਸੀਂ ਕਹਿੰਦੇ ਹਾਂ ਕਿ ਸਿੱਖੀ 'ਚ ਸੈਲਫਲੈਸ ਸਰਵਿਸ, ਸੇਵਾ ਕਰਨ ਲਈ ਗੁਰੂ ਸਾਹਿਬ ਨੇ ਕਿਹਾ ਹੈ। ਇਸਲਾਮ ਕੀ ਕਹਿੰਦਾ ਹੈ?
इस्लाम कहता है कि खिदमत खल्क ये सबसे बड़ा शोबा है। जो खिदमत खल्क करता है, हर मज़हब के लोगों को पानी की, भूख की, राशन की ज़रूरत की जब ज़रूरत पड़े उसको करता है, तो इस्लाम का सबसे बड़ा दायित्व और फ़र्ज़ बनता है कि हर मुसीबत में हर रीजन के साथ उनकी मदद की जाए, उनके साथ कंधे से कंधा मिलाकर उनके साथ चला जाए। यही इस्लाम की खूबसूरती है। कोई नाम हो, मज़हब हो, मज़हब हो, मुस्लिम हो, गैर मुस्लिम हो, दलित हो, पिछड़े हो, किसी भी तबके के लोग हों, अगर वो मुसीबत में है, परेशानी में, हर एक के साथ साथ के साथ मिलाएंगे। और यहाँ जैसे मुसीबत है पंजाब के इलाके में, जितने गांव बाढ़ में बह गए, डंगर तबाह हो गए, घर बेघर हो गए, जब तक यहाँ ज़रूरत पड़ती रहेगी तब तक मेवात से मदद आती रहेगी।
ਬਹੁਤ ਧੰਨਵਾਦ ਤੁਹਾਡਾ। ਕਿੰਨੇ ਕੁ ਲੋਕ ਤੁਹਾਡੇ ਨਾਲ ਆਏ ਔਰ ਸੇਵਾ ਕਿਵੇਂ ਇਕੱਠੀ ਕੀਤੀ ਤੁਸੀਂ? ਪੈਸਾ ਪਿੰਡ ਵਾਲਿਆਂ ਨੇ ਆਪਸ ਚ ਵੰਡਿਆ ਤੇ ਫਿਰ ਲੈ ਕੇ ਆਏ?
ये सेवा जो हम यहाँ लाए हैं पंजाब में, ये एक पूरे गांव की सेवा है और इसमें हम सेवा कम से कम दस लाख रुपए का राशन ला के लेकर आए हैं। दस लाख रुपए में हम चार सौ किट बनाई है, जिसमें पाँच किलो का आटा है, तेल है, दो किलो चावल है, चीनी है, हल्दी है, पाउडर है, हल्दी का पाउडर है, मिर्च का पाउडर है, जीरे का पाउडर है, जो रोज़मर्रा खाते पीते हैं वो सब सामान इसमें लाए।
ਪੈਕੇਟ ਬਣਾਇਆ ਹੋਣਾ ਨਾ, ਉਹ ਪੈਕੇਟ ਸਭ ਜਿਹੜੇ ਕਿ ਘਰਾਂ ਦੇ।
तो आपको क्यों लगा कि जाना चाहिए, पंजाब में सेवा करनी चाहिए?
क्योंकि सिख भाई हमारे हर मौके पर देश के दूसरे अन्य संस्था के लोगों के साथ साथ देते हैं, हमारा भी साथ देते हैं, तो हमारा फ़र्ज़ बनता है कि हमारा बिरादर वतन है, उन पर मुसीबत ही हमारी मुसीबत है। अगर हम खड़े होंगे तो इंशाल्लाह कल हम पर कोई मुसीबत नहीं आएगी। जो मुसीबत में साथ लगता है अल्लाह उसको बचाता है। ये आपदा है, किसी का नाम लेकर नहीं आती, किसी का मजहब लेकर नहीं आती, ये ऊपर वाले की तरफ से जिस पर आ जाए उसके साथी बनते हैं।
आपके परिवार वालों ने, आपकी औरतों ने भी साथ दिया इसमें?
जी, उनका ही ज़्यादा सहयोग है। औरतों ने अपने बालों की कुंडली, सोने चांदी के गोल्ड, जो जितनी भी चीज़ें पहनती हैं वो सब दान कर दिए हैं। यहाँ तो ज़रूरत की जो चीज़ें हैं वो भी दान कर दिए हैं। किसी ने पैसे देकर, किसी ने सोना देकर, किसी ने अपने घर की गुदड़ी देकर, दरी देकर, जो जिससे बन पड़ा उसे सब दान कर दिया।
और
और ये कहा अगर पंजाबी भाई कहें आगे भी जरूरत पड़ेगी तो इंशाल्लाह इससे ज़्यादा हम देने के लिए तैयार हैं।
तो क्या आप लोग भी खेती करते हैं?
हाँ, यही हमारी खेती है, ज़्यादा नहीं, आपका ज़्यादा है, लेकिन हमारे हर एक के पास में खेती का रोजगार है, वही खेती करते हैं, थोड़ा मजदूरी करते हैं। ऐसा नहीं कि मदद के लिए अमीर होना ज़रूरी है, बल्कि दिल का अमीर होना ज़रूरी है।
वाह, बहुत अच्छी बात है। और आपके बच्चों को इस पे, उन पे क्या असर हुआ जब तस्वीरें देखी उन्होंने, टीवी पे देखी या फोन पे देखी, तो आपके बच्चों पे क्या असर हुआ?
जब हमने यहाँ की तस्वीरें देखी है, दिल दुखी हुआ, अंदर से एक साहस भरी, अगर हम चाहते हैं और हम पहुँच सकते हैं तो ज़रूरत जल्द से जल्द अपनी जो है एक इमदाद पहुँचाएं। उसके लिए हमारी एक जमीयत की जो टीम है, जमीयत उलमा हिंद, उसके बैनर तले हज़ारों लाखों की तादाद में मदद पहुंची। सरपंच के तहत, जिम्मेदारों के तहत, इमामों के तहत हर एक लिए मदद के लिए पहुंचा। एक लोगों के अंदर एक साहस पैदा हुई दर्द की, उस दर्द को बांटने के लिए हम यहाँ तक आए हैं।
नेशनल मीडिया आप लोगों को दिखाता है कि जब आप सेवा पे आते हो या जब आप इस तरह यहाँ पे ग्राउंड पे आके काम कर रहे हो, तो वो मीडिया जो बहुत कुछ सवाल करता है, मैं उसमें नहीं जाना चाहूंगा, वो आपको दिखाता है?
दिखाता है, लेकिन इतना नहीं है, दिखाता है। नेशनल मीडिया, इंटरनेशनल मीडिया, हाँ दिखाता है।
हाँ, ये गोदी मीडिया,
गोदी मीडिया वो तो बस इसमें लगा रहता है कि नफरत हो नफरत हो, हमारी कुर्सियाँ चलती रहें। लेकिन अब जो ये बात आई है उसमें पूरा मेवात का नाम रोशन कर दिया कि मेवात को लोग जानते हैं कि नफरत करते हैं, मारते पीटते, वो नहीं है। ये तो इंसान के खिदमत गुजार हैं, इनसे काम लेने वाला हो कोई, ये काम बहुत अच्छी तरीके से करना चाहते हैं।
तो ये बात क्यों बनी, ये ये कहाँ से बात है कि मेवात के लोग नफरती हैं या दंगा करते हैं?
ये चंद मुट्ठी भर लोग हैं जो अपनी सोशल मीडिया पर यूट्यूब और व्यूज़ के चक्कर में लोगों को बदनाम कराते हैं। थोड़ी बहुत कमी हर धर्म के हर गिरोह के लोगों में होती है, उनको प्रोफेशनल नहीं तो अक्सरियत है देने वाली है, मोहब्बत करने वाली है। जो भी मेवात गया आज तो उसने मेवात की बुराई नहीं की, बल्कि उसने अच्छा एक साथ याद किया है जो भी इस देश में आया है।
वहां पे भी सरदार भाई रहते हैं आपके साथ?
सरदार भाई रहते हैं सीसन गांव, उसमें सरदार भाई रहते हैं, हमारे साथ मजदूरी करते हैं, अच्छा प्यार मोहब्बत है, खूब साथ देते हैं। हमारे खेतों में धान लगते हैं, वो आ जाते हैं, हम चले जाते हैं, सब एक भाई।
इतना प्यार है, एक दूसरे का साथ देते हैं।
हाँ, इतना प्यार है, एक दूसरे का साथ देते हैं। ये सिख नहीं बल्कि दूसरे लोग हैं जो हिंदू हैं, दलित हैं, पिछड़े हैं, सबको अपने साथ खिलाते हैं, शादी में, ब्याह में, सब मौके पर लाते हैं।
तो जो हम लोग टीवी पे देखते हैं कि मेवात में हिंदू मुस्लिम की इतनी लड़ाई है, सच्ची है या सिर्फ टीवी पे है?
वो सिर्फ नेशनल टीवी पे है, ज़मीनी हकीकत उसकी कुछ नहीं है।
नहीं है।
ज़मीनी हकीकत वो है जो आप यहाँ देख रहे हैं।
हाँ,
आप पे मुसीबत आपदा आई है तो हम आपके साथ खड़े होंगे।
आप लोगों ने लंगर खाया? लंगर खाइए, हैं?
लंगर खा लिया, राधा स्वामी में लंगर खाया।
ਰਾਧਾ ਸਵਾਮੀ ਦਾ ਲੰਗਰ ਖਾਇਆ। ਤਾਂ ਰਾਧਾ ਸਵਾਮੀ ਵਾਲਿਆਂ ਦਾ ਵੀ ਧੰਨਵਾਦ, ਕਈ ਦਿਨਾਂ ਤੋਂ ਵੀ ਸਵਾਲ ਕਰ ਰਹੇ ਸੀ ਕਿ ਸਾਡੇ ਬਾਰੇ ਚਰਚਾ ਹੀ ਨਹੀਂ ਕਰ ਰਹੇ, ਤੁਸੀਂ ਲੰਗਰ ਖਵਾਇਆ। ਦੇਖੋ ਮੁਸਲਮਾਨ ਵੀਰ ਆਏ, ਇਹਨਾਂ ਨੇ ਲੰਗਰ ਖਾਧਾ, उनका भी धन्यवाद।
जी जी, उनका उनका भी शुक्रिया, thank you.
ये पानी देख के, तस्वीरें देख के क्या मन में क्या बुरा लगा?
पानी देखकर दिल के अंदर दुख है और इस दुख की घड़ी में हम ये कहना चाहते हैं, ईश्वर से प्रार्थना करते हैं, अल्लाह से दुआ करते हैं, जितना जल्द हो सके आपदा हटे, लोग सामान्य हालत पाएँ, अपने रोजगार पाएँ, अपनी खेती बाड़ी पाएँ और अपने जीवन को सही तरीके से सह सकें और जी सकें।
ਬਿਲਕੁਲ।
ਮੁਸਲਮਾਨ ਕਿਵੇਂ ਪਿੱਛੇ ਰਹਿ ਲੈਂਦੇ ਆਪਣੇ ਸਿੱਖਾਂ ਭਰਾਵਾਂ ਤੋਂ?
ਅੱਛਾ, ਇਹ ਮੁਸਲਮਾਨ ਮੇਵਾਤ ਵਾਲੇ ਜਿਹੜੇ ਨੇ ਨਾ, ਇਹ ਮੈਨੂੰ ਲੱਗ ਰਿਹਾ ਹੈ ਕਿ ਇਹ ਗਰੀਬ ਲੋਕ ਨੇ, ਅਹ ਮਜ਼ਦੂਰੀ ਕਰਨ ਵਾਲੇ ਨੇ ਔਰ ਉਹਨਾਂ ਕੋਲ ਘੱਟ ਜ਼ਮੀਨਾਂ ਨੇ, ਉਹ ਦੱਸ ਰਹੇ ਨੇ।
ਹੂੰ। ਹਰਿਆਣੇ 'ਚ ਕਿੱਥੇ ਇੰਨੇ ਜ਼ਿਮੀਂਦਾਰ ਨੇ? ਹਰਿਆਣੇ 'ਚ ਤੇ ਹੋਣਗੇ ਹੀ ਨਹੀਂ ਜ਼ਿਮੀਂਦਾਰ।
ਹਾਂ, ਮਤਲਬ ਛੋਟੇ ਲੈਵਲ ਦੀਆਂ ਕਿੱਲਾ ਦੋ ਕਿੱਲੇ ਵਾਲੀ ਜ਼ਮੀਨ ਹੋਏਗੀ, ਵਿਗਾ, ਇਹ ਇਸ ਟਾਈਪ ਦੇ ਜ਼ਿਮੀਂਦਾਰ ਨੇ ਔਰ ਮਜ਼ਦੂਰੀ ਵੀ ਕਰਦੇ ਨੇ ਪਲੱਸ ਤੇ ਫਿਰ ਮਤਲਬ ਆਪਣਾ ਅਹ, ਰੋਜ਼ਗਾਰ ਚਲਾਉਂਦੇ ਨੇ।
ਹੂੰ। ਆਪਣਾ ਬੀਜ ਲਿਆ ਤੇ ਆਪਣਾ ਖਾ ਲਿਆ।
ਲੇਕਿਨ ਇਹ ਵੇ ਕਿ ਸਹੀ ਗੱਲ ਕਰ ਰਹੇ ਨੇ ਕਿ ਦਿਲ ਦਾ ਅਮੀਰ ਹੋਣਾ ਜ਼ਿਆਦਾ ਜ਼ਰੂਰੀ ਹੈ ਬਜਾਏ ਇਸ ਤੇ ਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸੇ ਹੋਣ ਤੇ ਤੁਸੀਂ ਫੇਰ ਹੀ ਕਿਸੇ ਦੀ ਮਦਦ ਕਰੋ। ਘੱਟ ਪੈਸਿਆਂ ਨਾਲ ਜਿਹੜਾ ਮਦਦ ਕਰ ਰਿਹਾ ਹੈ, ਉਹ ਵੀ ਅੱਲਾ ਦੇ ਨਜ਼ਦੀਕ ਜਿਹੜਾ ਹੈ ਅਹ, ਬਿਹਤਰੀਨ ਬੰਦਾ ਹੈ।
ਅੱਛਾ, ਮੇਰਾ ਖਿਆਲ ਹੈ ਬਾਈ ਸਾਹਿਬ, ਜਿਹੜਾ ਘੱਟ ਪੈਸਿਆਂ ਨਾਲ ਮਦਦ ਕਰਦਾ ਨਾ, ਉਹ ਆਪਣਾ ਪੇਟ ਕੱਟ ਕੇ ਦਿੰਦਾ ਹੈ।
ਬਿਲਕੁਲ ਬਿਲਕੁਲ ਸਹੀ।
ਤੇ ਮੈਨੂੰ ਲੱਗਦਾ ਉਹਨੂੰ ਜ਼ਿਆਦਾ ਸਵਾਬ ਮਿਲਦਾ ਹੋਣਾ।
ਸਹੀ ਗੱਲ ਹੈ, ਕਿਉਂਕਿ ਅਮੀਰ ਬੰਦਾ ਜਦੋਂ ਅਹ, ਦਵੇਗਾ ਕਿ ਉਹਦੇ ਕੋਲ ਤੇ ਵਾਫਰ ਪੈਸੇ ਹੋਣਗੇ, ਉਹ ਵਾਫਰ 'ਚ ਜਿੰਨੇ ਮਰਜ਼ੀ ਦੇ ਦੇ, ਉਹਦੀ ਜ਼ਾਤ ਨੂੰ, ਉਹਦੇ ਲਾਈਫ ਸਟਾਈਲ ਨੂੰ, ਉਹਦੀ ਜ਼ਿੰਦਗੀ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ।
ਲੇਕਿਨ ਇਹ ਵੀ ਉਹਦੀ ਬੜੀ ਵੱਡੀ ਮਿਹਰਬਾਨੀ।
ਬਿਲਕੁਲ।
ਅਸੀਂ ਉਹਨਾਂ ਨੂੰ ਮਤਲਬ ਬਿਲਕੁਲ ਡੀਮੋਟੀਵੇਟ ਨਹੀਂ ਕਰ ਰਹੇ, ਅਹ, ਕਿਸੇ ਤਰ੍ਹਾਂ ਉਹਨਾਂ ਨੂੰ ਨਹੀਂ ਕਹਿ ਰਹੇ ਕਿ ਬਈ ਉਹ ਗਲਤ ਕਰਦੇ ਨੇ।
ਹੂੰ। ਹਾਂਜੀ।
ਉਹ ਵੀ ਬੜਾ ਬਿਹਤਰੀਨ ਕੰਮ ਕਰਦੇ ਨੇ, ਕਿਉਂਕਿ ਅੱਲਾਹ ਤਾਲਾ ਨੇ ਉਹਨਾਂ ਕੋਲ ਕੰਮ ਲੈਣਾ ਹੈ।
ਹਾਂਜੀ, ਅੱਲਾਹ ਤਾਲਾ ਮੌਕਾ ਦਿੰਦਾ ਕਿਸੇ ਨੂੰ।
ਜ਼ਰੂਰੀ ਨਹੀਂ ਕਿ ਹਰ ਬੰਦਾ ਜਿਹਦੇ ਕੋਲ ਪੈਸੇ ਹੋਣ ਉਹੀ ਬੰਦਾ ਦੂਸਰਾ ਕੰਮ ਕਰੇ। ਅਹ,
ਹਰ ਪੈਸੇ ਵਾਲੇ ਦਾ ਦਿਲ ਵੀ ਨਹੀਂ ਇੰਨਾ ਵੱਡਾ ਹੁੰਦਾ।
ਨਹੀਂ, ਹਰ ਬੰਦਾ ਵੀ ਕਿੱਥੇ ਕਰਦਾ। ਕਈ ਬੰਦੇ ਤੁਸੀਂ ਆਪਣੇ ਇੱਥੇ ਵੇਖ ਲਓ, ਅ, ਆਪਣੇ ਨੇੜੇ ਵਾਲੀਆਂ ਮਿਸਾਲਾਂ ਵੇਖ ਲਓ ਨਾ, ਆਪਣੇ ਇੱਥੇ ਪੰਜਾਬ ਦੇ ਬੰਦੇ ਵੇਖ ਲਓ ਕਿੰਨਾ ਨਿਕਲੇ ਨੇ ਬਾਹਰ।
ਹਾਂਜੀ। ਹੁਣ
ਅਸੀਂ ਹੁਣ ਪਿਛਲੀ ਵੀਡੀਓਜ਼ 'ਚ ਵੀ ਗੱਲ ਕੀਤੀ ਕਿ ਅ, ਇੱਧਰੋਂ ਚੜ੍ਹਦੇ ਪੰਜਾਬ 'ਚੋਂ ਸਾਰੇ ਕਲਾਕਾਰ ਨਿਕਲੇ ਨੇ, ਅ, ਗੁਲੂਕਾਰ ਨਿਕਲੇ ਨੇ, ਲੇਕਿਨ ਆਪਣੇ ਜਿਨ੍ਹਾਂ ਨੇ ਇੱਥੇ ਚਾ- ਲਹਿੰਦੇ ਵਾਲਿਆਂ ਨੇ ਪੈਸੇ ਕਮਾਏ ਨੇ ਉਹਨਾਂ ਦੇ ਨਾਲ ਫਿਲਮਾਂ ਬਣਾ ਕੇ, ਮੀਡੀਆ ਦੇ ਜ਼ਰੀਏ ਰਲ ਕੇ, ਲੇਕਿਨ ਉਹਨਾਂ ਨੂੰ ਤੁਸੀਂ ਵੇਖੋ, ਉਹ ਤੁਹਾਨੂੰ ਫੀਲਡ 'ਚ ਨਜ਼ਰ ਹੀ ਨਹੀਂ ਆਉਂਦੇ ਪਏ।
ਹੂੰ।
ਉਹ ਆਪਣੀ ਮਸਤੀ ਵਿੱਚ ਨੇ, ਆਪਣੇ ਹਿਸਾਬ ਵਿੱਚ ਨੇ।
ਅੱਛਾ ਬਾਜਵਾ ਸਾਹਿਬ, ਵੀਰਿਆਂ ਦੇ ਕਈਆਂ ਦੇ ਕਮੈਂਟ ਆਉਂਦੇ ਸੀ ਵੀ ਤੁਸੀਂ ਇਹ ਵੇਖ ਲਓ ਕਿ ਤੁਹਾਡੇ ਅੱਪਰ ਪੰਜਾਬ 'ਚ ਬੜੇ ਬੜੇ ਬਿਜ਼ਨਸਮੈਨ ਨੇ, ਬੜੇ ਬੜੇ ਜ਼ਿਮੀਂਦਾਰ ਨੇ ਵੱਡੇ, ਉਹ ਵੀ ਹੈਲਪ ਕਰਨਾ ਚਾਹੁੰਦੇ ਤੇ ਕਰ ਸਕਦੇ ਸੀ ਕੋਈ ਸਾਹਮਣੇ ਆਉਂਦਾ।
ਦੇਖੋ, ਨੋ ਡਾਊਟ ਪੰਜਾਬ ਇੱਥੇ ਜਿਹੜਾ ਲਹਿੰਦਾ ਹੈ, ਇਹ ਪਾਕਿਸਤਾਨ ਦੀ ਸਮਝ ਲਓ ਰੀੜ੍ਹ ਦੀ ਹੱਡੀ ਹੈ।
ਹੂੰ।
ਜਿੰਨੀ ਇਨਕਮ ਹੈ ਅ, ਲਹਿੰਦਾ ਪੰਜਾਬ ਜਨਰੇਟ ਕਰਦਾ ਹੈ ਪੂਰੇ ਪਾਕਿਸਤਾਨ ਦੀ, ਇਹ ਸਭ ਤੋਂ ਮਤਲਬ ਟੌਪ ਦੀ ਆਮਦਨ ਹੈ।
ਪੂਰੇ ਪਾਕਿਸਤਾਨ 'ਚ। ਹੂੰ।
ਲੇਕਿਨ ਇਹ ਵੇ ਕਿ ਅ, ਇੱਥੇ ਦੇ ਜਿਹੜੇ ਪੋਲੀਟੀਸ਼ੀਅਨਸ ਨੇ ਨਾ, ਅ, ਹੁਣ ਅਸੀਂ ਐਨ ਡੀ ਐਮ ਏ ਇੱਕ ਅਦਾਰਾ ਹੈ ਅ, ਜਿਹੜਾ ਅ, ਕੁਦਰਤੀ ਆਫਾਤ, ਸੈਲਾਬ ਵਗੈਰਾ ਨੂੰ ਡੀਲ ਕਰਦਾ ਹੈ ਪਾਕਿਸਤਾਨ 'ਚ। ਉਹ ਉਹਨਾਂ ਦੇ ਜਿਹੜੇ ਚੇਅਰਮੈਨ ਨੇ ਬੈਠੇ ਸਨ ਅ, ਤੇ ਉਹ ਇੰਟਰਵਿਊ ਦਿੱਤਾ ਹੈ ਤੇ ਉਹ ਕਹਿ ਰਹੇ ਨੇ ਬਈ ਇੱਥੇ ਜ਼ਿਮੀਂਦਾਰ ਕਹਿ ਰਹੇ ਸਨ, ਚਨਾਬ ਵਾਲੇ ਆਲੇ ਦੁਆਲੇ ਜਿਹੜੇ ਚਨਾਬ ਜਾਂ ਰਾਵੀ ਦੇ ਇੱਧਰ ਬੈਠੇ ਸਨ, ਉਹ ਕਹਿੰਦੇ ਇੱਧਰੋਂ ਬੰਨ ਨਹੀਂ ਤੋੜਨਾ ਨਾ, ਇੱਧਰੋਂ ਮੇਰੇ ਬਾਗ ਨੇ, ਇੱਧਰ ਮੇਰੀਆਂ ਜ਼ਮੀਨਾਂ ਨੇ।
ਹੂੰ।
ਉਹ ਦੂਜੇ ਪਾਸੇ ਵਾਲੇ ਆ ਰਹੇ ਸਨ, ਇੱਧਰੋਂ ਵੀ ਨਹੀਂ ਤੋੜਨਾ। ਹੁਣ ਫਿਰ ਉਹਨਾਂ ਨੇ ਕੁਝ ਚੀਜ਼ਾਂ, ਜਿੱਥੇ ਗਰੀਬ ਲੋਕ ਸਨ, ਘੱਟ ਆਬਾਦੀ ਸੀ, ਉੱਥੇ ਲੋਕਾਂ ਨੂੰ, ਜਿਹੜੇ ਘੱਟ ਛੋਟੇ ਜ਼ਿਮੀਂਦਾਰ ਸਨ, ਉਹਨਾਂ ਨੂੰ ਰੋੜਿਆ ਹੈ ਤੇ ਉਹਨਾਂ ਨੇ ਕਿਹਾ, ਨਹੀਂ ਬਈ, ਸਾਨੂੰ ਨਹੀਂ, ਵੋਟ ਅਸੀਂ ਇਹਨਾਂ ਕੋਲ ਲੈਣਾ ਹੈ ਤੇ ਲਿੱਤਰ ਵੀ ਅਸੀਂ ਇਹਨਾਂ ਨੂੰ ਮਾਰਨੇ ਨੇ।
ਕਿੰਨੀ ਗਲਤ ਗੱਲ ਹੈ।
ਹਿਸਾਬ ਜਿਹੜਾ ਨਾ ਅਹ, ਸਿਆਸਤਦਾਨਾਂ ਦਾ, ਉਹ ਐਵੇਂ ਹੀ ਹੈ ਹਰ ਜਗ੍ਹਾ ਤੇ। ਅਹ, ਬਿਆਨਬਾਜ਼ੀ ਕਰਵਾਣੀ ਹੋਵੇ ਇਹਨਾਂ ਕੋਲੋਂ, ਸਿਆਸੀ ਬਿਆਨ ਦਿਵਾਣੇ ਹੋਣ, ਝੂਠੇ ਵਾਅਦੇ ਕਰਵਾਣੇ ਹੋਣ, ਤੇ ਉਹਦੇ ਵਾਸਤੇ ਇੱਥੇ ਆਪਣੇ ਜਿਹੜੇ ਲਹਿੰਦੇ ਪੰਜਾਬ ਦੇ ਸਿਆਸਤਦਾਨ ਨੇ, ਉਹ ਸਮਝ ਲਓ ਟੌਪ ਤੇ ਨੇ।
ਹਰ ਜਗ੍ਹਾ ਤੇ ਬਾਜਵਾ ਸਾਹਿਬ ਐਵੇਂ ਹੀ ਨੇ, ਹਰ ਜਗ੍ਹਾ ਤੇ ਸਿਆਸਤਦਾਨਾਂ ਦਾ ਹੀ ਹਾਲ ਹੈ।
ਸਿਆਸਤ ਦਾ ਹਾਲ ਤੇ ਇਹ ਵੇ, ਲੇਕਿਨ ਅਸੀਂ ਆਪਣੀ ਗੱਲ ਕਰਾਂਗੇ ਨਾ, ਕਿਉਂਕਿ ਸਾਨੂੰ ਆਪਣੀ ਗੱਲ ਦਾ ਜ਼ਿਆਦਾ ਪਤਾ ਹੈ।
ਹਮ
ਆਪਣੇ ਲੋਕਾਂ ਨਾਲ ਅਸੀਂ ਡੀਲ ਕੀਤਾ ਹੈ, ਉਹਨਾਂ ਨੂੰ ਅਸੀਂ ਅੱਛੇ ਤਰੀਕੇ ਨਾਲ ਜਾਣਦੇ ਹਾਂ।
ਹਾਂਜੀ। ਹਮ
ਅਹ ਝੂਠ ਵਿੱਚ ਸਿਆਸਤਦਾਨ ਹੋਵੇ ਤੇ ਝੂਠ ਨਾ ਬੋਲੇ, ਪੋਸੀਬਲ ਕੋਈ ਨਹੀਂ। ਚੰਗੇ ਤੋਂ ਚੰਗਾ ਸਿਆਸਤਦਾਨ ਵੀ ਹੋਏਗਾ ਨਾ, ਉਹਦੇ ਅਹ, ਝੂਠ ਜਿਹੜਾ ਹੈ ਉਹ ਮਸਟ ਹੋਏਗਾ।
ਇਹ ਗੱਲ ਤੇ ਹੈ।
ਝੂਠੇ ਵਾਅਦੇ ਕਰਨਾ ਇਲੈਕਸ਼ਨ ਦੇ ਨਾਮ ਤੇ, ਔਰ ਜਦੋਂ ਇਲੈਕਸ਼ਨ ਹੋ ਜਾਣਾ ਫਿਰ ਦਿਸਣਾ ਹੀ ਕੋਈ ਨਾ ਆਪਣੇ ਹਲਕੇ ਵਿੱਚ।
ਹਮ ਹਾਂਜੀ, ਐਵੇਂ ਹੀ।
ਤੇ ਐਵੇਂ ਹੀ ਹੈ। ਬਾਕੀ ਇਹ ਮੁਸਲਮਾਨ ਭਰਾ ਆਏ ਨੇ, ਗਰੀਬ ਲੋਕ ਨੇ ਸਾਰੇ, ਔਰ ਆ ਕੇ ਮਦਦ ਕਰ ਰਹੇ ਨੇ ਜਿੰਨੀ ਉਹਨਾਂ ਕੋਲ ਪੋਸੀਬਲ ਹੋ ਸਕੀ।
ਅੱਛਾ, ਮੈਨੂੰ ਨਾ ਥੋੜੀ ਦਿਲੀ ਖੁਸ਼ੀ ਹੋਈ ਹੈ ਵੇਖ ਕੇ।
ਹਮ।
ਕਿਉਂ ਮੈਂ ਕਿਹਾ ਚਲੋ ਮੁਸਲਮਾਨ ਵੀ ਗਏ ਨੇ ਨਾ ਉਹਨਾਂ ਦੇ ਕੋਲ, ਮਤਲਬ ਐਵੇਂ ਲੱਗਾ ਜਿਵੇਂ ਅਸੀਂ ਪਹੁੰਚ ਗਏ ਉਹਨਾਂ ਦੇ ਕੋਲ ਮਦਦ ਲੈ ਕੇ।
ਨਹੀਂ, ਮੁਸਲਮਾਨ ਐਵੇਂ ਵੇ ਕਿ ਮੁਸਲਮਾਨ ਇੱਥੇ ਲਹਿੰਦੇ ਪੰਜਾਬ ਦੇ ਤੁਸੀਂ ਵੇਖ ਲਓ, ਬਿਲਕੁਲ ਦਿਲ ਧੜਕਦੇ ਨੇ ਆਪਣੇ ਅਹ, ਚੜ੍ਹਦੇ ਪੰਜਾਬ ਵਾਲੇ ਭਰਾਵਾਂ ਵਾਸਤੇ।
ਹਮ ਵਾਕਈ।
ਔਰ ਬੜਾ ਦੁੱਖ ਹੋਇਆ ਸੀ ਜਦੋਂ ਸੈਲਾਬ ਆਇਆ ਤੇ ਅਸੀਂ ਵੇਖਿਆ ਜਿਹੜੇ ਜਾਨਵਰ ਰੁੜ ਕੇ ਇੱਥੋਂ ਚਨਾਬ ਚ, ਰਾਵੀ ਚ ਆਉਂਦੇ ਪਏ ਸਨ, ਰਾਵੀ ਵਿੱਚ ਚਨਾਬ।
ਅੱਛਾ, ਚੜ੍ਹਦੇ ਪੰਜਾਬ ਦੀਆਂ ਮੱਝਾਂ ਗਾਵਾਂ ਕਿੰਨੀਆਂ ਰੁੜ ਰੁੜ ਕੇ ਇੱਧਰ ਆਈਆਂ ਨੇ।
ਉਹੀ ਤੇ ਮੈਂ ਗੱਲ ਕਰਨ ਡਿਆ, ਇੰਨਾ ਮਾਲ ਡੰਗਰ ਰੁੜ ਕੇ ਇੱਧਰ ਆਇਆ ਹੈ ਔਰ ਮਰਿਆ ਵੀ ਬੜਾ ਜ਼ਿਆਦਾ ਹੈ।
ਹਮ ਹਾਂ।
ਔਰ ਇੱਥੇ ਵੀ ਲੋਕਾਂ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਇੱਥੇ ਅੱਪਰ ਪੰਜਾਬ 'ਚ ਬੈਠੇ ਸਨ ਲਹਿੰਦੇ ਵਾਲੇ ਪਾਸੇ, ਉਹਨਾਂ ਦਾ ਮਾਲ ਰੁੜ ਕੇ ਇੱਧਰ ਸਿੰਧ ਤੱਕ ਗਿਆ ਹੈ, ਦਰਿਆਏ ਸਿੰਧ ਵਿੱਚ ਆ ਕੇ ਸ਼ਾਮਲ ਹੋ ਗਿਆ ਇੱਥੋਂ।
ਹਮ ਐਵੇਂ।
ਔਰ ਮੈਂ ਇੱਕ ਵੀਡੀਓ ਵੇਖੀ ਹੈਡ ਪੰਜਨਦ ਦੇ ਸਾਡੇ ਕੋਲ, ਜਿੱਥੇ ਆ ਕੇ ਪੰਜ ਦਰਿਆ ਮਿਲਦੇ ਨੇ, ਉਹ ਹੈਡ ਦੇ ਉੱਤੇ ਅਹ, ਬਹੁਤ ਸਾਰੇ ਜੰਗਲੀ ਜਾਨਵਰ ਜਿਹੜੇ ਨੇ ਉਹ ਹੈਡ ਦੇ ਫੱਟਿਆਂ ਉੱਤੇ ਬੈਠੇ ਸਨ।
ਹਮ
ਹਾਲਾਂਕਿ ਉਹ ਬੜੇ ਤਾਕਤਵਰ ਜਾਨਵਰ ਹੁੰਦੇ ਨੇ, ਲੇਕਿਨ ਉਹਨਾਂ ਨੂੰ ਲੰਘਣ ਦਾ ਰਾਹ ਹੀ ਕੋਈ ਨਹੀਂ ਔਰ ਉਹਨਾਂ ਨੂੰ ਰੈਸਕਿਊ ਵੀ ਨਹੀਂ ਕੀਤਾ ਜਾ ਸਕਦਾ ਉੱਥੋਂ ਨਾ ਕਿ ਉਹਨਾਂ ਨੂੰ ਸੱਪ ਵੀ, ਹਾਂ, ਸੱਪ ਵਗੈਰਾ ਸੀ, ਹੋਰ ਪਿਗਸ ਵਗੈਰਾ ਜਿਹੜੇ ਹੁੰਦੇ ਨੇ, ਉਹ ਬੜੇ ਜ਼ਿਆਦਾ ਸਨ।
ਹਮ ਅੱਛਾ, ਸੱਪ ਸੱਪ ਵਗੈਰਾ ਵੀ ਬੜੇ ਹੋਣੇ ਆ, ਮੂਜ਼ੀ ਜਾਨਵਰ ਬੜੇ ਹੋਣੇ ਆ ਪਾਣੀ ਦੇ ਵਿੱਚ। ਹਮ
ਉਹ ਆਏ ਨੇ ਰੁੜ ਕੇ, ਕੋਈ ਮਰ ਗਏ ਨੇ।
ਹਮ
ਮੱਝਾਂ, ਗਾਵਾਂ, ਡੰਗਰ ਤੇ ਬੇਸ਼ੁਮਾਰ ਸਨ। ਔਰ ਜਿਹੜੇ ਜ਼ਿੰਦਾ ਬਚ ਬੁਚ ਗਏ ਨੇ, ਢੀਠ ਜਾਨਵਰ ਹੁੰਦੇ ਨੇ ਕੁਛ ਨਾ, ਉਹ ਆ ਕੇ ਵਿਚਾਰੇ ਫੱਟਿਆਂ ਉੱਤੇ ਚੜੇ ਨੇ। ਹੁਣ ਕਹਿ ਰਹੇ ਸੀ ਬਈ ਗਵਰਨਮੈਂਟ ਵਾਲੇ ਕਿ ਇਹਨਾਂ ਨੂੰ ਰੈਸਕਿਊ ਕੀਤਾ ਜਾਏ, ਬਟ ਉਹ ਵੀ ਪੋਸੀਬਲ ਕੋਈ ਨਹੀਂ ਨਾ, ਫੱਟਿਆਂ ਤੋਂ ਕਿਵੇਂ ਉਹਨਾਂ ਨੂੰ ਰੈਸਕਿਊ ਕਰਨਗੇ?
ਕਰਨਾ ਚਾਹੀਦਾ। ਬਾਹਰਲੇ ਮੁਲਕਾਂ 'ਚ ਤੇ ਕੁੱਤਾ ਡੁੱਬ ਜਾਵੇ ਤੇ ਹੈਲੀਕਾਪਟਰ ਆ ਜਾਂਦਾ ਹੈ।
ਬਹਰਹਾਲ ਅਹ, ਹੋ ਸਕਿਆ ਅਗਰ ਪੋਸੀਬਲ ਤੇ ਕਰਨਗੇ। ਬਹਰਹਾਲ ਉਹ ਜਿਹੜੀ ਵੀਡੀਓ ਮੈਂ ਵੇਖੀ, ਉਹਦੇ ਵਿੱਚ ਇਹੋ ਜਿਹੀ ਕੋਈ ਪੋਸੀਬਿਲਿਟੀ ਕੋਈ ਨਹੀਂ।
ਲੇਕਿਨ ਸਾਰੀਆਂ ਗੱਲਾਂ ਦੀ ਇੱਕ ਗੱਲ ਬਾਜਵਾ ਸਾਹਿਬ, ਜਿੰਨੀ ਯੂਨਿਟੀ ਆ ਹੜ੍ਹ ਦੇ ਵੇਲੇ 'ਚ ਅਸੀਂ ਚੜ੍ਹਦੇ ਪੰਜਾਬ 'ਚ ਵੇਖੀ ਨਾ, ਉਸ ਯੂਨਿਟੀ ਨੂੰ ਅਸੀਂ ਮੰਨ ਗਏ।
ਯੂਨਿਟੀ ਵਿੱਚ ਨੰਬਰ ਇੱਕ ਹੈ ਜੀ, ਚੜ੍ਹਦਾ ਪੰਜਾਬ ਨੰਬਰ ਲੈ ਗਿਆ।
ਹਮ ਬਿਲਕੁਲ ਮੰਨ ਗਏ।
ਔਰ ਅਸੀਂ ਦਿਲੀ ਤੌਰ ਤੇ ਤਾਰੀਫ ਕਰਨੇ ਆ ਇੱਥੇ ਦੇ ਤਮਾਮ ਲੋਕਾਂ ਦੀ, ਤਮਾਮ ਅਹ ਤਮਾਮ ਉਹ ਲੋਕ ਜਿਹੜੀਆਂ ਐਨਜੀਓਜ਼ ਕੰਮ ਕਰਦੀਆਂ ਪਈਆਂ ਨੇ, ਸਿੱਖਾਂ ਦੀਆਂ ਜਿੰਨੀਆਂ ਵੀ ਫਾਊਂਡੇਸ਼ਨਸ ਕੰਮ ਕਰਦੀਆਂ ਪਈਆਂ ਨੇ, ਔਰ ਸਭ ਤੋਂ ਵੱਡੀ ਗੱਲ ਖਾਲਸਾ ਏਡ ਜਿਹੜੀ ਇੱਥੇ ਲਹਿੰਦੇ ਪੰਜਾਬ 'ਚ ਕੰਮ ਕਰਦੇ ਪਏ ਨੇ।
ਰਾਤੀ ਆਪਾਂ ਇਹ ਡਿਸਕਸ ਕਰਨ ਦੇ ਸੀ ਵੀ ਮੰਨ ਗਏ। ਹਮ ਇੱਥੇ ਵੀ।
ਬੜਾ ਬਿਹਤਰੀਨ ਕੰਮ ਹੈ ਜੀ। ਅਸੀਂ ਬੜੇ ਮੁਤਾਸਰ ਹੋਏ ਆ ਉਹਨਾਂ ਦੀ ਸੇਵਾ ਵਾਲੀ ਜਿਹੜੀ ਗੱਲਬਾਤ ਹੈ ਨਾ ਉਹਦੇ ਵਿੱਚ। ਚਲੋ, ਅਹ ਤੁਸੀਂ ਚੈਨਲ ਨੂੰ Subscribe ਕਰ ਲਓ, ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ।